ਲਾਈਵ ਹੋਏ ਆ, ਤੁਹਾਨੂੰ ਦਿਖਾਉਣਾ ਇਕੱਲੇ ਇਕੱਲੇ ਟਰੈਕਟਰ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਮਾਲਕਾਂ ਦੇ ਨੰਬਰ ਦੇਣ ਦੀ। ਜਿਹੜੇ ਜਿਹੜੇ ਭਰਾ ਜੁੜਿਆ ਨਾਲ ਦੀ ਨਾਲ ਕਮੈਂਟ ਕਰਕੇ ਜਾਣਕਾਰੀ ਲਾਜ਼ਮੀ ਦਿਓ ਵੀ ਕਿੱਥੋਂ ਕਿੱਥੋਂ ਜੁੜੇ ਹੋ, ਮੀਂਹ ਪੈ ਗਿਆ ਕਿ ਨਹੀਂ ਤੇ ਕੀ ਹਿਸਾਬ ਕਿਤਾਬ ਹੈ, ਗਰਮੀ ਕੀ ਕਹਿੰਦੀ ਹੈ। ਸ਼ੁਰੂ ਕਰ ਲਈਏ ਆਪਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜ੍ਹਿਆ ਟ੍ਰੈਕਟਰ ਮੰਡੀ ਤਲਵੰਡੀ ਸਾਬੋ। ਅੱਜ ਤਲਵੰਡੀ ਸਾਬੋ ਆਪਾਂ ਟਰੈਕਟਰਾਂ ਦੀ ਮੰਡੀ ਤੇ ਖੜੇ ਸੀ ਕਿ ਤੁਹਾਨੂੰ ਇਕੱਲੇ ਇਕੱਲੇ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਾਲ ਟਰੈਕਟਰਾਂ ਦੇ ਮਾਲਕਾਂ ਦੇ ਨੰਬਰ ਦੇਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਦੇਖਿਓ। ਜੇ ਕਿਸੇ ਵੀ ਭਰਾ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਸ਼ੁਰੂ ਕਰਦੇ ਹਾਂ ਜੀ ਆਪਾਂ। ਪਹਿਲਾਂ ਜੈਨ ਸਾਹਿਬ ਨੇ ਡੱਬਵਾਲੀ ਵਾਲੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਰ?
ਸਤਿ ਸ੍ਰੀ ਅਕਾਲ ਜੀ। ਵਧੀਆ ਬਾਈ ਜੀ।
ਤੁਹਾਡਾ ਫੋਨ ਨੰਬਰ ਬੋਲ ਦਿਓ ਪਹਿਲਾਂ ਸ਼ੁਰੂ 'ਚ।
ਚੁਰਾਨਵੇਂ ਇੱਕ ਸੌ ਤਰੇਹਠ ਛਿਆਨਵੇਂ ਛਿਆਨਵੇਂ ਦੋ ਸੌ ਛੱਬੀ।
ਚੁਰਾਨਵੇਂ ਇੱਕ ਸੌ ਤਰੇਹਠ ਛਿਆਨਵੇਂ ਦੋ ਸੌ ਛੱਬੀ, ਚੁਰਾਨਵੇਂ ਇੱਕ ਸੌ ਤਰੇਹਠ। ਪੰਜਾਬ ਵਾਲੇ ਸੁਣ ਲਓ ਵੀਰੇ, ਚੁਰਾਨਵੇਂ ਇੱਕ ਸੌ ਤਰੇਹਠ ਛਿਆਨਵੇਂ ਦੋ ਸੌ ਛੱਬੀ। ਬਾਈ ਜੀ ਹੈਗੇ ਨੇ ਡੱਬਵਾਲੀ ਤੋਂ, ਸਰਸਾ ਰੋਡ ਤੇ ਆਪਣਾ ਨੌਰਾ ਜੀ।
ਹਾਂਜੀ ਹਾਂਜੀ, ਮੰਡੀ ਦਾ ਡੱਬ ਵਾਲੀ ਤੋਂ ਸਰ।
ਸਰਸਾ ਰੋਡ ਤੇ, ਜਿਹੜੇ ਸਰਸਾ ਰੋਡ ਤੇ ਹਰਿਆਣੇ ਵਾਲੇ ਪਾਸੇ ਮੰਡੀ ਡੱਬਵਾਲੀ, ਇਹਨਾਂ ਦਾ ਜੀਪਾਂ ਦਾ ਤੇ ਟਰੈਕਟਰਾਂ ਦਾ ਕਾਰੋਬਾਰ ਹੈ ਪੁਰਾਣੇ ਦਾ।
ਵਰਧਮਾਨ ਟਰੈਕਟਰ ਨਾਂ ਤੇ ਹੈ ਆਪਣੀ ਸ਼ੋਪ, ਵਰਧਮਾਨ ਟਰੈਕਟਰ।
ਕੀ ਨਾਂ ਤੇ ਜੀ? ਵਰਧਮਾਨ ਟਰੈਕਟਰ ਦੇ ਨਾਂ ਤੇ ਇਹਨਾਂ ਦਾ ਨੌਰਾ। ਭਰਾਵੋ, ਬਾਈ ਜੀ ਉਹਨਾਂ ਦਾ ਨੰਬਰ ਤੁਹਾਨੂੰ ਬੋਲ ਦਿੱਤਾ, ਅਸੀਂ ਦੁਬਾਰਾ ਫੇਰ ਬੋਲ ਦਿੰਦੇ ਹਾਂ, ਚੁਰਾਨਵੇਂ ਇੱਕ ਸੌ ਤਰੇਹਠ ਛਿਆਨਵੇਂ ਦੋ ਸੌ ਛੱਬੀ।
ਛਿਆਨਵੇਂ ਦੋ ਸੌ ਛੱਬੀ।
ਠੀਕ ਹੈ ਜੀ। ਵਰਧਮਾਨ ਟਰੈਕਟਰ ਦੇ ਨਾਂ ਤੇ ਇਹਨਾਂ ਦੇ ਜਿਹੜਾ ਨੌਰਾ ਹੈਗਾ ਸਰਸਾ ਰੋਡ ਤੇ ਡੱਬਵਾਲੀ ਮੰਡੀ। ਜੇ ਕਿਸੇ ਵੀ ਭਰਾ ਨੂੰ, ਆਪਣੇ ਪੰਜਾਬ ਵਾਲੇ ਨੂੰ, ਹਰਿਆਣੇ ਵਾਲੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਚਾਹੀਦਾ ਹੋਵੇ ਤਾਂ ਇਹਨਾਂ ਕੋਲੋਂ ਟਰੈਕਟਰ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਕੀ ਜੀਪਾਂ ਦਾ ਕਾਰੋਬਾਰ ਹੈ ਇਹਨਾਂ ਦਾ, ਜੀਪਾਂ ਮੋਡੀਫਾਈ ਕਰਕੇ ਵੇਚਦੇ ਆ ਆਲ ਇੰਡੀਆ ਦੇ ਵਿੱਚ, ਪੰਜਾਬ ਤੋਂ ਇਲਾਵਾ। ਨੰਬਰ ਤੁਹਾਡੇ ਕੋਲੇ ਆ ਗਿਆ, ਸਿੱਧਾ ਗੱਲ ਕਰ ਲਿਓ। ਜੇ ਨਾ ਆਪਾਂ ਇਹਨਾਂ ਗੱਲਾਂ 'ਚ ਟਾਈਮ ਜ਼ਿਆਦਾ ਸਮਾਂ ਖਰਾਬ ਕਰੀਏ, ਤੁਹਾਨੂੰ ਦਿਖਾਉਣੇ ਟਰੈਕਟਰ। ਟਰੈਕਟਰ ਜਿਹੜੇ ਕਿੰਨੇ ਟਰੈਕਟਰ ਲਾਏ ਜੀ ਇੱਥੇ?
ਇੱਥੇ ਛੇ ਟਰੈਕਟਰ ਲਾਏ ਜੀ।
ਛੇ ਟਰੈਕਟਰ ਲਾਏ ਆ ਬਾਈ ਹੋਰਾਂ ਕੋਲੇ। ਪੰਦਰਾਂ ਵੀਹ ਟਰੈਕਟਰ ਹੁੰਦੇ ਆ ਨੌਰੇ 'ਚ ਉੱਥੇ ਡੱਬਵਾਲੀ। ਜਦੋਂ ਮਰਜ਼ੀ ਇਸ ਨੰਬਰ ਤੇ ਸੰਪਰਕ ਕਰਕੇ ਐਡਰੈਸ ਤੁਹਾਨੂੰ ਬੋਲ ਹੀ ਦਿੱਤਾ। ਵਰਧਮਾਨ ਟਰੈਕਟਰ ਦੇ ਨਾਂ ਤੇ ਇਹਨਾਂ ਦਾ ਨੌਰਾ ਹੈ, ਸਰਸਾ ਰੋਡ ਤੇ ਮੰਡੀ ਡੱਬਵਾਲੀ। ਠੀਕ ਹੈ ਜੀ। ਤੇ ਕਿਹੜੇ ਕਿਹੜੇ ਟਰੈਕਟਰ ਹੈ ਜੀ ਆਪਣੇ ਕੋਲੇ?
ਇੱਥੇ ਪੰਜ ਸੌ ਪਝੱਤਰ ਟਰੈਕਟਰ ਹੈ ਜੀ,
ਇੱਕ ਤਾਂ ਆਹ ਵਾਲਾ ਪੰਜ ਸੌ ਪਚੱਤਰ ਹੈ ਜੀ।
ਦੋ ਹਜ਼ਾਰ ਸੱਤ ਮਾਡਲ।
ਠੀਕ ਹੈ ਜੀ। ਅੱਗੇ ਦੋ ਸੌ ਪੈਂਹਠ ਹੈ ਨਾ ਆਇਸ਼ਰ, ਇੱਕ ਆਇਸ਼ਰ ਤੇ ਇੱਕ ਸੱਤ ਸੌ ਚੁਤਾਲੀ ਜਿਹੜਾ ਟਰਾਈ ਤੇ ਫਿਰਦਾ।
ਹਾਂਜੀ, ਉਹ ਦੋ ਹਜ਼ਾਰ ਹਾਂਜੀ ਸੱਤ ਸੌ ਚੁਤਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇੱਕ ਫਾਰਮ ਪੰਤਾਲੀ ਖੜਾ ਜੀ।
ਇੱਕ ਆਹ ਫਾਰਮ ਪੰਤਾਲੀ ਹੈ। ਟਰੈਕਟਰ ਆਪਾਂ ਦਿਖਾਉਣੇ ਆ ਵੀਰੇ, ਬਾਈ ਉਹਨਾਂ ਸ਼ੁਰੂ ਕਰਦੇ ਆ ਕੱਲ ਪਹਿਲਾਂ ਤਾਂ। ਫਾਰਮ ਟਰੈਕ ਪੰਤਾਲੀ ਹੈ, ਡਬਲ ਕਲੱਚ, ਦੋ ਹਜ਼ਾਰ ਤੇ ਨੌ ਮਾਡਲ ਹੈ, ਦੋ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਹੈ, ਸਰਸੇ ਦਾ ਨੰਬਰ ਹੈ। ਇਹਦੀ ਐਨ ਓ ਸੀ ਮਿਲ ਜੂ ਇਹਦੀ?
ਇਹ ਨਹੀਂ ਜੀ, ਪਾਸਿੰਗ ਨਹੀਂ,
ਅੱਛਾ, ਇਹਦੀ ਪਾਸਿੰਗ ਨਹੀਂ। ਜਿਹੜੇ ਟਰੈਕਟਰਾਂ ਦੀ ਪਾਸਿੰਗ ਹੋਈ ਉਹਦੇ ਉਹਦੀ ਐਨ ਓ ਸੀ ਮਿਲ ਜੂ।
ਉਹਦੀ ਐਨ ਓ ਸੀ ਮਿਲ ਜੂ।
ਠੀਕ ਹੈ ਜੀ। ਟਰੈਕਟਰ ਦੇਖ ਲਓ ਵੀਰੇ, ਜੇ ਇਹ ਕੋਈ ਫਾਰਮ ਟਰੱਕ ਪੰਤਾਲੀ ਨਵੇਂ ਟਾਇਰਾਂ ਚਾਹੀਦਾ ਹੋਵੇ ਤਾਂ ਬਾਈ ਦਾ ਜਿਹੜਾ ਨੰਬਰ ਬੋਲਿਆ ਸੰਪਰਕ ਕਰ ਸਕਦੇ ਹੋ। ਹਰਿਆਣਾ ਨੰਬਰ ਟਰੈਕਟਰ ਇਹਨਾਂ ਕੋਲ। ਅੱਗੇ ਹੈਗਾ ਪੰਜ ਸੌ ਪਚੱਤਰ। ਪੰਜ ਸੌ ਪਚੱਤਰ ਕਿਹੜਾ ਮਾਡਲ ਹੈ ਜੀ?
ਇਹ ਸੱਤ ਮਾਡਲ ਹੈ।
ਦੋ ਹਜ਼ਾਰ ਤੇ ਸੱਤ ਮਾਡਲ ਟਰੈਕਟਰ। ਟਰੈਕਟਰ ਪੂਰਾ ਘੈਂਟ ਹੈ। ਜੇ ਟਰੈਕਟਰ ਚਾਹੀਦਾ ਹੋਵੇ ਤਾਂ ਤੁਸੀਂ ਸੰਪਰਕ ਕਰ ਲਿਓ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਟਾਇਰ ਪਿਛਲੇ ਹੈਗੇ ਆ ਅੱਧੇ ਕੁ, ਅਗਲੇ ਨਵੇਂ ਐਮ ਆਰ ਐਫ ਦੇ ਜਮਾਂ।
ਅੱਗੇ ਆ ਜਾਂਦਾ, ਇਹ ਸਿੰਗਲ ਕਲੱਚ ਹੈ ਕਿ ਡਬਲ ਹੈ ਜੀ?
ਸਿੰਗਲ ਜੀ।
ਸਿੰਗਲ ਕਲੱਚ ਹੈ। ਅੱਗੇ ਹੈਗਾ ਗਾ ਦੋ ਹਜ਼ਾਰ ਛੇ ਮਾਡਲ ਡੀ I ਦੋ ਸੌ ਪੈਂਹਠ, ਦੋ ਹਜ਼ਾਰ ਛੇ ਮਾਡਲ ਹੈ, ਪਝੱਤਰ ਅੱਸੀ ਪੈਸੇ ਟਾਇਰ ਹੈ, ਟਰੈਕਟਰ ਪੂਰਾ ਚੰਗਾ। ਦੋ ਲੱਖ ਤੇ ਪੈਂਹਠ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ। ਰੀਜਨਲ ਟਰੈਕਟਰ ਹੈ ਜੀ, ਰੀਜਨਲ ਪੇਂਟ ਦਾ, ਕਿਤੇ ਰੰਗ ਪੇਂਟ ਨਹੀਂ ਹੋਇਆਗਾ। ਤੁਹਾਨੂੰ ਫੋਨ ਨੰਬਰ ਬੋਲਿਆ ਹੋਈ ਹੈ ਬਾਈ ਜੀ ਉਹਨਾਂ ਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਇਹ ਵੀ ਹਰਿਆਣਾ ਨੰਬਰ ਦਾ ਟਰੈਕਟਰ ਹੈ, ਚਾਰ ਅੱਠ ਦਾ, ਦੋ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਹੈ। ਦਸ ਤੋਂ ਵੀਹ ਹਜ਼ਾਰ ਰੁਪਇਆ ਟਰੈਕਟਰ ਤੇ ਡਿਸਕਾਊਂਟ ਹੋ ਜਾਊਗਾ। ਕਿਸੇ ਵੀ ਟਰੈਕਟਰ ਸੰਬੰਧੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ। ਕੀ ਹਾਲ ਹੈ ਬਾਈ? ਹੋਰ ਠੀਕ ਹੋ? ਅੱਗੇ ਹੈਗਾ ਜੀ ਆਈਸ਼ਰ। ਆਈਸ਼ਰ ਹੈਗਾ ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਤੇ ਪੰਜ ਹਜ਼ਾਰ ਪੰਜਾਹ ਹਜ਼ਾਰ ਰੇਟ ਹੈ, ਇੱਕ ਲੱਖ ਪੰਜਾਹ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਦੇਖ ਹੀ ਲਿਆ। ਅੱਗੇ ਸੱਤ ਸੌ ਪੈਂਤੀ ਅਠਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੇਟ ਹੈ। ਤੇ ਸੱਤ ਸੌ ਚੁਤਾਲੀ ਕਿਹੜਾ ਮਾਡਲ ਹੈ ਜੀ ਆਪਣੇ ਕੋਲੇ?
ਦੋ ਹਜ਼ਾਰ ਚੌਦਾਂ ਮਾਡਲ, ਟਰਾਈ ਤੇ ਗਿਆ ਪਿਆ, ਨਵੇਂ ਟਾਇਰਾਂ 'ਚ ਜੀ।
ਹਾਂ, ਨਵੇਂ ਟਾਇਰਾਂ 'ਚ ਨਾ। ਤੇ ਉਹ ਕਿੰਨੇ ਦਾ ਦੇਣਾ ਜੀ?
ਉਹ ਤਿੰਨ ਲੱਖ ਤੇ ਪੈਂਤੀ ਹਜ਼ਾਰ ਦੇ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਬਾਈ ਜੀ ਕਹਿੰਦੇ ਦੇ ਦਾਂਗੇ। ਬਾਕੀ ਤੁਸੀਂ ਫੋਨ ਤੇ ਸੰਪਰਕ ਕਰ ਲਓ। ਡਿਮਾਂਡ ਉਹਦੀ ਤਿੰਨ ਲੱਖ ਪਝੱਤਰ ਹਜ਼ਾਰ ਹੈ ਨਾ ਜੀ?
ਅਸ ਹਾਂਜੀ।
ਹਾਂਜੀ। ਅੱਗੇ ਟਰੈਕਟਰ ਸੋਨਾਲੀਕਾ ਨੌ ਮਾਡਲ ਹੈ, ਦੋ ਲੱਖ ਤੇ ਡਬਲ ਕਲੱਚ ਟਰੈਕਟਰ ਹੈ ਜੀ।
ਸੋਨਾਲੀਕਾ ਹੈ ਜੀ, ਨੌ ਮਾਡਲ, ਡਬਲ ਕਲੱਚ ਹੈ। ਹਾਂਜੀ।
ਨੌ ਮਾਡਲ ਟਰੈਕਟਰ, ਘੱਟ ਖਰਚੇ ਵਾਲਾ ਭਰਾਵੋ, ਡਬਲ ਕਲੱਚ ਟਰੈਕਟਰ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਟਾਇਰ ਹੈਗੇ ਅੱਸੀ ਪੈਸੇ ਪਏ ਆ ਅਪੋਲੋ ਕੰਪਨੀ 'ਚ, ਅਪੋਲੋ ਕੰਪਨੀ ਦੇ ਅੱਸੀ ਪੈਸੇ ਟਾਇਰ ਪਏ ਹੈਗੇ। ਪੂਰਾ ਘੈਂਟ ਟਰੈਕਟਰ ਹੈ, ਛੇ ਝਰੀ 'ਚ ਡਬਲ ਕਲੱਚ ਟਰੈਕਟਰ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਜਿਹੜਾ ਨੰਬਰ ਦਿੱਤਾ ਤੁਹਾਨੂੰ ਉਸ ਤੇ ਸੰਪਰਕ ਕਰ ਲਿਓ। ਇਹ ਵੀ ਹਰਿਆਣਾ ਨੰਬਰ ਤੇ, ਹਾਂਜੀ, ਹਰਿਆਣਾ ਨੰਬਰ ਟਰੈਕਟਰ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਡਬਲ ਕਲੱਚ ਟਰੈਕਟਰ ਹੈਗਾ ਤੇ ਜਿਹੜਾ ਨੰਬਰ ਤੁਹਾਨੂੰ ਬੋਲਿਆ ਸੀ ਉਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਦੋ ਲੱਖ ਤੇ ਪੈਂਹਠ ਹਜ਼ਾਰ ਟਰੈਕਟਰ ਦਾ ਡਿਮਾਂਡ ਰੱਖੀ ਹੋਈ ਆ। ਅੱਗੇ ਫਾਰਮ ਟਰੈਕ ਸੱਠ ਨੜਿਨਵੇਂ ਮਾਡਲ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ। ਡੈਕ ਡੁੱਕ ਲੱਗਿਆ ਹੋਇਆ, ਟਰੈਕਟਰ ਸਾਫ ਸੁਥਰਾ, ਰੀਜਨਲ ਪੇਂਟ ਦਾ, ਪੰਜਾਬ ਨੰਬਰ ਟਰੈਕਟਰ ਫਰੀਦਕੋਟ ਦਾ, ਇੱਕੀ ਤੇਰਾਂ, ਡਬਲ ਕਲੱਚ ਹੈ ਜੀ, ਡਬਲ ਕਲੱਚ ਟਰੈਕਟਰ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਹੈ। ਡੈਕ ਡੁੱਕ ਲੱਗਿਆ ਹੋਇਆ ਹੈਗਾ ਤੇ ਫੋਨ ਨੰਬਰ ਤੁਹਾਨੂੰ ਬੋਲਿਆ ਹੋਇਆ ਜੀ ਆਪਣਾ ਬਾਈ। ਡਬਲ ਕਲੱਚ ਟਰੈਕਟਰ ਆਪਣਾ, ਸਿੰਗਲ ਕਹਿ ਗਏ ਸੀਗੇ, ਸਾਫ ਟਰੈਕਟਰ, ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ, ਪੰਜਾਬ ਨੰਬਰ। ਆਹ ਕਿਹਦਾ ਜੀ ਟਰੈਕਟਰ?
ਨਾਲ ਹੀ ਹੈ ਜੀ ਬਾਈ, ਮੰਡੀ 'ਚ ਸੀਗਾ।
ਅੱਛਾ, ਚਲ ਮਾਰ ਟਰੈਕਟਰ ਜੀ ਦਿਖਾ ਦੇ। ਅੱਗੇ ਹੈਗਾ ਜੀ ਇਹਨਾਂ ਕੋਲੇ ਨੜਿਨਵੇਂ ਮਾਡਲ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਹੈ। ਨਵੇਂ ਵਰਗੇ ਟਾਇਰ ਨੇ ਟਰੈਕਟਰ ਨੂੰ ਗੁੱਡੀਅਰ ਕੰਪਨੀ ਦੇ। ਟਰੈਕਟਰ ਸਾਫ ਸੁਥਰਾ ਹੈ, ਕੋਈ ਜੰਗਾਲ ਜੰਗੂਲ ਨਹੀਂ ਪਏਗੀ, ਪੂਰਾ ਘੈਂਟ ਟਰੈਕਟਰ ਹੈ। ਜੇ ਤੁਹਾਨੂੰ ਟਰੈਕਟਰ ਚਾਹੀਦਾ ਹੋਵੇ ਤੇ ਇਹ ਵੀ ਨੰਬਰ ਤੁਹਾਨੂੰ ਬੋਲਿਆ ਹੋਈ ਹੈ, ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਠੀਕ ਹੈ। ਛੱਤੀ ਸੌ ਦੋ, ਛੱਤੀ ਸੌ ਦੋ ਆ ਗਿਆ ਅੱਗੇ। ਇਹ ਮਾਡਲ ਹੈਗਾ ਮਾਨਸਾ ਦਾ ਨੰਬਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈ। ਪੰਜਾਬ ਨੰਬਰ ਟਰੈਕਟਰ ਹੈ, ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈ, ਛੱਤੀ ਸੌ ਦੋ ਅਠਾਰਾਂ ਮਾਡਲ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਜਿਹੜਾ ਤੁਹਾਨੂੰ ਨੰਬਰ ਬੋਲਿਆ ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਪੂਰਾ ਵਧੀਆ ਟਰੈਕਟਰ ਹੈ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ ਮੇਰੇ ਭਰਾ ਅੱਗੇ, ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਤੱਕ ਜਾਣਕਾਰੀ ਪਹੁੰਚ ਹੋ ਸਕੇ।
ਆਏ ਆਹ ਬੰਦੇ ਸਾਡੇ ਗਵਾਚੇ ਹੋਏ ਲੱਭ ਗਏ। ਕਿਵੇਂ ਆ? ਅਸੀਂ ਕਿਵੇਂ ਭਾਵੇਂ ਛੱਤੀ ਤੀਹ ਤੇ ਚੜ ਕੇ ਲੈਂਦੇ ਲੈਂਦੇ ਜੌਂਡੇ। ਕੀ ਹਾਲ ਆ? ਹੋਰ
ਜਿਹੜੇ ਚਲਾ ਚਲਾ ਤਾਂ ਦੇਖ ਲਗੇ ਸਾਰੇ ਇਹਦੇ ਲੈ ਲਿਆ
ਹੱਕ ਹੱਕ ਹੈ, ਹੱਕ ਹੈ, ਚਲਾ ਚਲਾ ਸਵਾਦ ਲਈ ਚਲੋ ਚਲੋ।
ਮੈਂ ਕਿਹਾ ਜਿਹੜਾ ਇਹ ਜੇ ਵਧੀਆ ਲੱਗੇ ਉਹੀ ਭਜਾ ਲਿਆ ਕਰੋ ਕਿ ਨਹੀਂ?
ਹੋਰ ਹੈਂ ਠੀਕ ਹੈ। ਛੱਤੀ ਦੀ ਲੈ ਲੂੰਗੇ? ਛੱਤੀ ਦੀ ਵੀ ਲੈ ਲੂੰਗੇ।
ਜਿਹੜਾ ਮਰਜ਼ੀ ਦੇ ਦੀ।
ਚਲੋ ਠੀਕ ਹੈ, ਆ ਜਾਓ। ਚਾਹ ਪੀਣੀ ਹੈ? ਚਾਹ ਪੀਣੀ ਹੈ?
ਚਾਹ ਦਾ ਬਸ, ਚਾਹ ਦਾ ਹੱਥ ਮੈਂ ਟਰੈਕਟਰ ਹੀ ਦੇ ਦੇ ਕੋਈ, ਨਿਗਾਹ ਚ ਕਰੀ ਰੱਖ ਬਸ, ਅਸੀਂ ਗੇੜਾ ਗੂੜਾ ਦਵਾ ਲੈ।
ਕੁਛ ਨਹੀਂ ਲੈਣਾ ਤੁਸੀਂ, ਸਵਾਦ ਲੈਣਾ ਇਕੱਲਾ, ਗਰੰਟੀ ਮੈਨੂੰ ਪਤਾ।
ਇਹ ਆਇਆ ਮਾੜੀ ਜਿਹੀ ਤਸੱਲੀ ਜੀ ਕਰਾ ਲੈ ਯਾਰ।
ਹੋਰ ਲਖਵੀਰ ਕਿਵੇਂ ਹੈਂ? ਲਾ ਦੇ ਭਰ ਕੇ ਪਾਣੀ ਦਾ ਟੀਕਾ ਡੈਡੀ ਵਾਲੇ ਹੱਥ ਨਾਲ, ਤੂੰ ਵੀ ਠੀਕ ਠਾਕ ਹੀ ਆ। ਆਉਣਾ ਚੱਲ ਆ ਜਾਓ, ਉਧਰ ਨੂੰ ਆ ਜਾਓ, ਉਧਰ ਨੂੰ ਆ ਜਾਓ। ਅੱਗੇ ਹੈਗਾ ਜੀ ਅੱਠ ਸੌ ਪਚਵੰਜਾ ਚੁਤਾਲੀ ਜਾਂ ਚਾਰ ਚੁਤਾਲੀ ਨੰਬਰ ਦਾ ਅੱਠ ਸੌ ਪਚਵੰਜਾ ਜੀ, ਪੂਰਾ ਚੰਗਾ ਟਰੈਕਟਰ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਾਢੇ ਤਿੰਨ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈ, ਸਾਢੇ ਤਿੰਨ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਤੇਲ ਬ੍ਰੇਕ ਰਿਵਰਸ ਸਪੀਡ ਵਾਲਾ ਟਰੈਕਟਰ ਹੈ। ਟਰੈਕਟਰ ਤੁਸੀਂ ਦੇਖ ਲਓ, ਟਾਇਰ ਵੀ ਪਏ ਆ ਕਿ ਪੈਂਹਠ ਸੱਤਰ ਪੈਸੇ। ਹਰਿਆਣਾ ਨੰਬਰ ਦਾ, ਤੁਸੀਂ ਉੱਪਰ ਜਿਹੜਾ ਸੰਪਰਕ ਤੇ ਆਪਾਂ ਤੁਹਾਨੂੰ ਨੰਬਰ ਦਿੱਤਾ ਹੈਗਾ, ਉਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸੋਨਾਲੀਕਾ ਆ ਗਿਆ ਜੀ ਪੈਂਤੀ ਦੁਬਾਰਾ ਫੇਰ, ਇਹ ਵੀ ਹਰਿਆਣਾ ਨੰਬਰ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਇਹ ਸਿੰਗਲ ਕਲੱਚ ਦਾ ਟਰੈਕਟਰ ਹੈ, ਸਿੰਗਲ ਕਲੱਚ ਦਾ ਟਰੈਕਟਰ ਹੈ, ਟਾਇਰ ਹੈਗੇ ਨੇ ਪੰਤਾਲੀ ਕੁ ਪੈਸੇ, ਦੋ ਲੱਖ ਪੈਂਹਠ ਹਜ਼ਾਰ ਹੀ ਇਹਦੀ ਡਿਮਾਂਡ ਹੈ। ਅੱਗੇ ਆ ਜਾਂਦਾ ਜੀ ਸੋਨਾਲੀਕਾ ਸੱਠ ਆਰ ਐਕਸ ਡੀ I, ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਬਾਈ ਜੀ। ਪੰਜਾਬ ਨੰਬਰ ਟਰੈਕਟਰ, ਦੋ ਹਜ਼ਾਰ ਉੱਨੀ ਮਾਡਲ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਪੰਜ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ। ਮੇਰੇ ਹਿਸਾਬ ਨਾਲ ਪੰਜ ਕੁ ਲੱਖ ਰੁਪਏ ਦਾ ਟਰੈਕਟਰ ਇਹ ਮਿਲ ਜੂਗਾ। ਠੀਕ ਹੈ। ਅੱਗੇ ਆ ਜਾਂਦਾ ਜੀ ਅੱਠ ਸੌ ਪਚਵੰਜਾ ਨੀਵਾਂ ਮਾਡਲ, ਅੱਠ ਸੌ ਪਚਵੰਜਾ ਨੀਵਾਂ ਮਾਡਲ ਹੈ, ਦੋ ਉੱਨੀ ਸੌ ਇਕਾਨਵੇਂ ਮਾਡਲ ਹੈ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਰੇਟ ਹੈ। ਮਾਲਕਾਂ ਦੇ ਆਪਾਂ ਨੰਬਰ ਤੁਹਾਨੂੰ ਨਾਲ ਦੀ ਨਾਲ ਬੋਲਾਂਗੇ, ਸਿੱਧਾ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਆਪਣੇ ਟਰੈਕਟਰ ਆ ਜਾਓ ਉੱਥੇ ਚੰਗਾ, ਉਧਰ
ਇਹ ਕਿਹਨੇ ਕੋਲ ਖੜਾ ਸੀ? ਟੀ ਟਵੰਟੀ ਜਿਹਾ ਕਿਵੇਂ ਆ ਜਰਾ ਉਹ ਆਪਣੀ ਮੰਡੀ 'ਚ ਹੈ?
ਵਧੀਆ ਵਧੀਆ, ਆ ਜਾਓ ਆ ਜਾਓ ਆ ਜਾਓ, ਉੱਥੇ ਦੇਖਦੇ ਹਾਂ, ਆ ਜਾਓ ਉੱਥੇ ਲਾਊਂ ਟੀਕਾ ਤੁਹਾਡੇ ਅੱਜ ਆਪਣਾ। ਅੱਛਾ ਅੱਗੇ ਆ ਜਾਂਦਾ ਬੱਤੀ ਤੀਹ ਹੈ, ਕਿਹੜਾ ਕਿਹੜਾ?
ਆਪਣਾ ਤਾਂ ਉਹ ਹੈ। ਆਹ ਜੀ ਆਪਣਾ ਆਪਣਾ ਤਾਂ ਆਹ ਹੈ ਜੀ, ਇਹ ਵੀ ਬਣਾਓ।
ਅੱਛਾ ਛੱਤੀ ਸੌ ਦੋ ਵਾਲਾ ਬਾਈ ਆਪਣੇ ਕੋਲੇ ਆ ਗਿਆ ਭਰਾਵੋ, ਜਿਹੜਾ ਅਠਾਰਾਂ ਮਾਡਲ ਛੱਤੀ ਸੌ ਮਾਨਸਾ ਨਾਲ।
ਮਾਨਸਾ ਨੰਬਰ ਆ ਜੀ, ਆਪਣੇ ਨਾਂ ਟਰੈਕਟਰ ਹੈ ਇਹ, ਬਾਜੇ ਵਾਲਾ ਪਿੰਡ ਆ ਜੀ।
ਅੱਛਾ ਕਿਹੜਾ ਪਿੰਡ ਆ ਬਾਈ ਦਾ? ਬਾਜੇ ਵਾਲਾ ਪਿੰਡ। ਆਪਣਾ ਤੁਹਾਡਾ ਆਪਦਾ ਨਵਾਂ ਕਢਾਇਆ ਹੋਇਆ?
ਆਪਦਾ ਹਾਂ ਜੀ, ਨਵਾਂ ਕਿਹੜਾ ਆਪਣੇ ਨਾਂ ਟਰੈਕਟਰ।
ਕਿੰਨੇ ਦੇਣਾ ਕਿੰਨੇ ਦਾ ਬਾਈ ਜੀ ਇਹ?
ਇਹ ਦੇ ਦਾਂਗੇ ਜੀ ਸਵਾ ਕੁ ਪੰਜ ਲੱਖ ਰੁਪਏ ਦਾ, ਟੂ ਸਪੀਡ ਜੀ।
ਸੌ ਪੰਜ ਟੂ ਸਪੀਡ ਹੈ ਕਿ ਥ੍ਰੀ ਹੈ? ਥੋੜਾ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਸੈਂਤੀ ਸੰਤਾਲੀ
ਅਠਾਨਵੇਂ ਇੱਕ ਸੌ ਪੰਜਾਹ ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਸੈਂਤੀ ਸੰਤਾਲੀ।
ਜ਼ੀਰੋ ਸੈਂਤੀ ਸੰਤਾਲੀ।
ਆ ਬਾਈ ਦਾ ਬਾਈ ਛੱਤੀ ਸੌ ਦੋ ਹੈਗਾ, ਆਲ ਰਾਊਂਡਰ, ਦੋ ਹਜ਼ਾਰ ਅਠਾਰਾਂ ਮਾਡਲ, ਮਾਨਸਾ ਨੰਬਰ ਵਾਲਾ ਟਰੈਕਟਰ ਹੈ। ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲ ਦਿੱਤਾ। ਪਿੰਡ ਹੈਗਾ ਬਾਜੇ ਵਾਲਾ, ਜ਼ਿਲ੍ਹਾ ਮਾਨਸਾ ਹਨਾ।
ਹਾਂਜੀ, ਇੱਕ ਉਹ ਆਪਣਾ ਨਹੀਂ ਮਨੋ ਸੋਨੇ ਲਈ।
ਉੱਨੀ ਮਾਡਲ ਸੋਨਾਲੀਕਾ ਜਿਹੜਾ ਪੰਜ ਲੱਖ ਵੀਹ ਹਜ਼ਾਰ ਰੁਪਏ ਰੇਟ ਲਿਖਿਆ, ਉਹ ਕਿੰਨੇ ਦੇਣਾ?
ਹਾਂਜੀ ਹਾਂਜੀ ਹਾਂਜੀ, ਪੰਜ ਕੁ ਲੱਖ ਰੁਪਏ ਦਾ
ਟਰੈਕਟਰ ਦੇਖ ਲਓ ਜੀ, ਪੂਰਾ ਵਧੀਆ ਟਰੈਕਟਰ ਹੈਗਾ।
ਜਮਾਂ ਓਰੀਜਨਲ ਹੀ ਸਾਰਾ।
ਅੱਛਾ, ਇਹ ਇਹ ਵੀ ਤੁਹਾਡਾ ਵਪਾਰ ਕਰਦੇ ਹੋਗੇ ਆਪਦਾ?
ਇਹ ਵੀ ਹਾਂਜੀ, ਨਹੀਂ ਆਪਣਾ ਇਹ ਵੀ।
ਊਂ ਵਪਾਰ ਕਰਦੇ ਹੋ?
ਹਾਂਜੀ, ਇਹ ਵੀ ਆਪਣਾ ਮਾਨਸਾ ਨੰਬਰ, ਆਪਣੇ ਨਾਂ ਤੇ।
ਠੀਕ। ਅੱਛਾ, ਇਹ ਵੀ ਮਾਨਸਾ ਦਾ ਨੰਬਰ ਹੈ ਬਾਈ। ਟਰੈਕਟਰ ਦੇਖ ਲਓ, ਪੂਰਾ ਘੈਂਟ ਟਰੈਕਟਰ ਹੈ ਬਾਈ ਜੀ। ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈਗਾ, ਵੇਟ ਵੂਟ ਨਾਲ। ਉੱਨੀ ਮਾਡਲ, ਉੱਨੀ ਮਾਡਲ, ਪੰਜ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਬਾਈ ਕਹਿੰਦਾ ਪੰਜ ਲੱਖ ਦਾ ਦੇ ਦਾਂਗੇ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜੂ।
ਹਾਂਜੀ, ਸਾਰਾ ਜੈਨੂਅਨ ਟਰੈਕਟਰ ਹੈ ਜੀ, ਫਸਟ ਪਾਰਟੀ ਦਾ।
ਠੀਕ ਹੈ, ਮਾਨਸਾ ਨੰਬਰ ਹੈ, ਟਰੈਕਟਰ ਪੂਰਾ ਸੋਹਣਾ, ਬਾਜੇ ਵਾਲਾ ਬਾਈ ਦਾ ਪਿੰਡ ਹੈਗਾ। ਫੋਨ ਨੰਬਰ ਆਪਾਂ ਦੁਬਾਰਾ ਬੋਲ ਦਿੰਦੇ ਹਾਂ। ਪੰਜਾਬ ਨੰਬਰ ਟਰੈਕਟਰ ਹੈ ਬਾਈ ਜੀ ਮਾਨਸਾ ਦਾ। ਪੰਜ ਲੱਖ ਰੁਪਏ ਦਾ ਕਹਿੰਦਾ ਬਾਈ, ਉੱਨੀ ਮਾਡਲ ਟਰੈਕਟਰ ਦੇਖ ਲਓ ਚੰਗੀ ਤਰ੍ਹਾਂ, ਟਾਇਰ ਪਿਆ ਪਝੱਤਰ ਤੋਂ ਅੱਸੀ ਪੈਸੇ। ਬਾਈ ਫੋਨ ਨੰਬਰ ਤੁਹਾਡਾ ਦੁਬਾਰਾ ਬੋਲ ਦਿਓ।
ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਸੈਂਤੀ ਸੰਤਾਲੀ।
ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਸੈਂਤੀ ਸੰਤਾਲੀ, ਪਿੰਡ ਬਾਜੇ ਵਾਲਾ, ਜ਼ਿਲ੍ਹਾ ਮਾਨਸਾ।
ਬਾਜੀ ਵਾਲੇ ਪਹਿਲਾਂ।
ਇਹ ਦਿਓਗੇ ਕਿੰਨੇ ਦਾ ਲਾਸਟ ਹੈ? ਪੱਕਾ ਜਿਹਾ ਦੱਸ ਦੇ ਵੀਰ ਹੁਣ।
ਕੋਈ ਗੱਲ ਨਹੀਂ, ਪੰਜ ਲੱਖ ਚੋਂ ਕਰਦਾ ਮਾਨਤਾਨ।
ਪੰਜ ਲੱਖ ਚ ਮਾਨਤਾਨ ਕਰ ਦੇਗਾ? ਠੀਕ ਹੈ ਬਾਈ ਜੀ, ਪੰਜ ਲੱਖ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਭਰਾਵੋ, ਜੇ ਕਿਸੇ ਨੇ ਆਰ ਐਕਸ ਸੋਨਾਲੀਕਾ ਸੱਠ ਲੈਣਾ ਹੋਵੇ, ਪੂਰਾ ਘੈਂਟ ਟਰੈਕਟਰ ਆ ਬਾਈ ਜੀ, ਪੂਰਾ ਵਧੀਆ, ਮਾਨਸਾ ਨੰਬਰ ਹੈ।
ਮਾਨਸਾ ਨੰਬਰ।
ਟਰੈਕਟਰ ਦੇਖ ਲਓ ਚੰਗੀ ਤਰ੍ਹਾਂ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਤੁਹਾਨੂੰ ਬੋਲ ਦਿੱਤਾ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦਾ। ਵੀਡੀਓ ਚੰਗੀ ਲੱਗੀ ਤਾਂ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਚਲਦੀ ਚਲਦੀ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ ਮੇਰੇ ਵੀਰ। ਦਿਖਾਉਣਾ ਚੁਤਾਲੀ ਆ ਗਿਆ ਬਾਈ ਦਾ ਟਰਾਈ ਤੋਂ। ਕੀ ਹਾਲ ਹੈ ਜੀ? ਚੌਦਾਂ ਮਾਡਲ। ਨਾਟਕਾਂ ਦੇ ਸ਼ੌਕੀਨ ਆ ਜਾਂਦੇ ਆ ਬਾਈ ਕਈ ਵਾਰੀ। ਦੋ ਮਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਟਰੈਕਟਰ ਠੀਕ ਹੈ ਕਰ, ਹੋਰ ਗੋਲ ਗੁੱਡੀ ਵਾਲੇ ਟਾਇਰ ਪਾਏ ਹੋਏ। ਦੋ ਸੌ ਇਕਤਾਲੀ ਮੈਸੀ ਹੈਗਾ ਜੀ, ਦੋ ਹਜ਼ਾਰ ਪੰਜ ਮਾਡਲ, ਸਵਾ ਦੋ ਲੱਖ ਰੁਪਇਆ ਡਿਮਾਂਡ ਹੈ। ਬਾਈ ਦਾ ਫੋਨ ਨੰਬਰ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦੇਵਾਂਗੇ। ਦੋ ਸੌ ਇਕਤਾਲੀ ਮੈਸੀ ਕਿਸੇ ਨੂੰ ਚਾਹੀਦਾ ਹੋਵੇ, ਭੀੜਾਂ ਟੂਪਾਂ ਨਵੇਂ ਵਰਗੇ ਟਾਇਰ ਹੈ ਟਰੈਕਟਰ ਦੇ। ਅੱਠ ਸੌ ਪਚਵੰਜਾ ਬਾਈ ਕੋਲੇ। ਇਹ ਹੈਗਾ ਗਾ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ, ਟਰੈਕਟਰ ਨਵੇਂ ਵਰਗਾ ਵਾ। ਬਾਈ ਤੇਰਾ ਫੋਨ ਨੰਬਰ ਬੋਲ ਯਾਰ।
ਮੇਰਾ ਨਹੀਂ ਇਹ ਟਰੈਕਟਰ, ਹੋਰ ਆ ਕਿਸੇ।
ਕਿਹਦਾ ਹੈ? ਹੋਰ ਕਿਸੇ ਦਾ? ਅੱਛਾ ਅੱਛਾ, ਬਾਈ ਕਹਿੰਦਾ ਹੋਰ ਕਿਸੇ ਦਾ ਟਰੈਕਟਰ ਆ ਭਰਾਵੋ। ਆ ਆ ਗਿਆ ਚੁਤਾਲੀ, ਅੱਗੇ ਚੁਤਾਲੀ ਆ ਗਿਆ ਟਰਾਈ ਤੋਂ ਬਾਈ, ਜਿਹੜਾ ਦਿਖਾਇਆ ਸੀ ਦੋ ਹਜ਼ਾਰ ਚੌਦਾਂ ਮਾਡਲ ਹੈ। ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈਗਾ, ਬਾਈ ਕਹਿੰਦਾ ਤਿੰਨ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ। ਟਰਾਈ ਵੱਜੀ ਜਾਂਦੀ ਆ, ਟਰੈਕਟਰ ਚੰਗੀ ਤਰ੍ਹਾਂ ਦੇਖ ਲਓ। ਬਾਈ ਦਾ ਫੋਨ ਆਇਆ ਸੀ ਇੱਕ ਦਾ, ਕਹਿੰਦਾ ਬਾਈ ਕੋਈ ਚੁਤਾਲੀ ਹੋਇਆ ਤਾਂ ਦਿਖਾਇਓ। ਚੁਤਾਲੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਸੱਤ ਸੌ ਚੁਤਾਲੀ ਟਰੈਕਟਰ ਹੈ। ਹਾਂਜੀ, ਪੂਰਾ ਵਧੀਆ ਟਰੈਕਟਰ ਹੈ ਜੀ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ, ਤੇਲ ਬ੍ਰੇਕ ਵਾਲਾ ਟਰੈਕਟਰ ਹੈ। ਤੇਲ ਬ੍ਰੇਕ ਵਾਲਾ, ਤੇਲ ਬ੍ਰੇਕ ਵਾਲਾ ਹੀ ਟਰੈਕਟਰ ਹੈ।
ਹਾਂਜੀ
ਹਾਂ, ਚੌਦਾਂ ਮਾਡਲ ਆਪਣਾ ਹੀ ਹੈ ਨਾ?
ਹਾਂਜੀ ਹਾਂਜੀ।
ਫੋਨ ਨੰਬਰ ਦੁਬਾਰਾ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਤਰੇਹਠ ਛਿਆਨਵੇਂ ਦੋ ਸੌ ਛੱਬੀ, ਛਿਆਨਵੇਂ ਦੋ ਸੌ ਛੱਬੀ।
ਚੁਰਾਨਵੇਂ ਚੁਰਾਨਵੇਂ ਇੱਕ ਸੌ ਤਰੇਹਠ ਛਿਆਨਵੇਂ ਦੋ ਸੌ ਛੱਬੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਭਰਾਓ ਬਾਈ ਨਾਲ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ।
ਹਾਂਜੀ।
ਟਰੈਕਟਰ ਦੀ ਡਿਮਾਂਡ ਤਾਂ ਕਰਦੇ ਤਿੰਨ ਲੱਖ ਪਝੱਤਰ ਹਜ਼ਾਰ, ਬਾਈ ਕਹਿੰਦਾ ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਟਰੈਕਟਰ ਦੇਖ ਲਓ ਸਾਰਾ ਪੂਰਾ ਚੰਗੀ ਤਰ੍ਹਾਂ ਦੇਖ ਲਓ ਟਰੈਕਟਰ ਨੂੰ ਤੇ ਫੋਨ ਕਰਕੇ ਬਾਈ ਨਾਲ ਸੰਪਰਕ ਕਰ ਲਓ। ਪਿਓਰ ਚੌਦਾਂ ਮਾਡਲ ਹੈ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ। ਪਿੱਛੇ ਦਿਖਾ ਦਿੰਦੇ, ਐਮ ਆਰ ਐਫ ਦੇ ਟਾਇਰ ਨੇ ਜਮਾਂ ਨਵੇਂ ਸ਼ਕਤੀ ਲਾਈਫ ਦੇ, ਐਮ ਆਰ ਐਫ ਜੇ ਉੱਤੇ ਪਿਆ ਹੋਇਆ ਜੀ। ਠੀਕ ਹੈ, ਆਹ ਦੇਖੋ ਜੀ ਤੇਲ ਬ੍ਰੇਕਾਂ ਵਾਲਾ ਟਰੈਕਟਰ। ਟਰੈਕਟਰ ਚੰਗਾ ਲੱਗੇ ਤਾਂ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਇਹੋ ਜਿਹੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।
ਹੁਣ ਕਹਾਂਗੇ।
ਠੀਕ ਹੈ, ਧੰਨਵਾਦ।
ਓਕੇ ਜੀ, ਜਾਂਦੇ ਰਹੋ, ਜਾਂਦੇ ਰਹੋ।
ਚਾਹ ਪੀ ਲਾ।
ਦਿਖਾਉਣੇ ਟਰਾਲੀਆਂ, ਜੁੜੇ ਰਹੋ ਵੀਡੀਓ ਨਾਲ। ਬਾਈ ਆਪਣੀਆਂ ਟਰਾਲੀਆਂ, ਟਰਾਲੇ ਬਾਈ ਪਾਉਣੇ ਆ, ਆਪਾਂ ਰੇਟ ਦਿਖਾ ਦਿੰਦੇ ਆ। ਥੋੜਾ ਫੋਨ ਨੰਬਰ ਬੋਲ ਦਿਓ ਪਹਿਲਾਂ ਹੀ।
ਪਚੱਤਰ ਜ਼ੀਰੋ ਪਚਾਸੀ ਅੜਤਾਲੀ ਜ਼ੀਰੋ ਇਕਾਨਵੇਂ।
ਪਚੱਤਰ ਜ਼ੀਰੋ ਪਚਾਸੀ ਅੜਤਾਲੀ ਜ਼ੀਰੋ ਇਕਾਨਵੇਂ। ਠੀਕ ਹੈ ਸੱਜਣੋ, ਟਰੈਕਟਰ ਮੰਡੀ ਤਲਵੰਡੀ ਸਾਬੋ ਖੜੇ ਸੀਗੇ। ਇੱਥੇ ਟਰੈਕਟਰਾਂ ਤੋਂ ਇਲਾਵਾ ਇੱਥੇ ਟਰਾਲੀਆਂ ਤੇ ਟਰਾਲੇ ਵੀ ਵਿਕਣ ਵਾਸਤੇ ਆਉਂਦੇ ਆ ਕਿ ਤੁਹਾਨੂੰ ਦਿਖਾਵਾਂਗੇ। ਬਾਈ ਦਾ ਆਪਾਂ ਫੋਨ ਨੰਬਰ ਤੁਹਾਨੂੰ ਬੋਲਾਂਗੇ, ਦੇਖ ਲਿਓ। ਜੇ ਕਿਸੇ ਵੀ ਭਰਾ ਨੂੰ ਟਰਾਲੀ ਜਾਂ ਟਰਾਲਾ ਚਾਹੀਦਾ ਹੋਵੇ ਤਾਂ ਵੀਡੀਓ ਨੂੰ ਦੇਖ ਕੇ ਜਿਹੜਾ ਤੁਸੀਂ ਚੰਗੀ ਤਰ੍ਹਾਂ ਅਖੀਰ ਤੱਕ ਦੇਖਣਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਗੇ, ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਤੱਕ ਜਾਣਕਾਰੀ ਪਹੁੰਚ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ ਨਾਲ ਦੀ ਨਾਲ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਨਾਂ ਆਪਣਾ?
ਮੇਰਾ ਨਾਂ ਸੁਖਦੇਵ ਸਿੰਘ, ਪਿੰਡ ਜੋਧਪੁਰ।
ਸੁਖਦੇਵ ਸਿੰਘ। ਪਿੰਡ ਕਿਹੜੇ ਜੀ? ਜੋਧਪੁਰ ਪਾਖਰ। ਅੱਛਾ, ਟਰਾਲੀਆਂ ਦਾ ਵਪਾਰ ਕਰਦੇ ਹੋ ਤੁਸੀਂ। ਕਿੰਨੇ ਕੁ ਟਰੈਕਟਰ ਟਰਾਲੀਆਂ ਲੈ ਕੇ ਆਏ ਹੋ ਜੀ ਅੱਜ?
ਦੋ ਲੈ ਕੇ
ਠੀਕ ਹੈ ਜੀ, ਤੇ ਤੁਹਾਡਾ ਫੋਨ ਨੰਬਰ ਬੋਲਿਓ ਜੀ।
ਬੋਲਤੇ ਪਚੱਤਰ ਜ਼ੀਰੋ ਪਚਾਸੀ ਅੜਤਾਲੀ ਜ਼ੀਰੋ ਇਕਾਨਵੇਂ
ਪਚੱਤਰ ਜ਼ੀਰੋ ਪਚਾਸੀ ਅੜਤਾਲੀ ਜ਼ੀਰੋ ਇਕਾਨਵੇਂ, ਪਚੱਤਰ ਜ਼ੀਰੋ ਪਚਾਸੀ ਅੜਤਾਲੀ ਜ਼ੀਰੋ ਇਕਾਨਵੇਂ ਬਾਈ ਦਾ ਫੋਨ ਨੰਬਰ ਹੈ। ਤੇ ਇਹਨਾਂ ਦੇ ਕੋਲ ਟਰਾਲੇ ਆ ਇੱਕ ਲੱਖ ਤੇ ਪੈਂਹਠ ਹਜ਼ਾਰ। ਇਹਦਾ ਸਾਈਜ਼ ਕੀ ਹੈ? ਗਿਆਰਾਂ ਛੇ ਜੀ, ਗਿਆਰਾਂ ਛੇ ਸਾਈਜ਼ ਆ ਬਾਈ ਜੀ।
ਗਿਆਰਾਂ ਸੌ।
ਸਾਰੇ ਟਰਾਲਿਆਂ ਦਾ ਚਾਰ ਟਾਇਰਾਂ ਵਾਲਾ ਟਰਾਲੇ ਆ, ਲੈਫਟ ਵਾਲਾ ਟਰਾਲਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਇਹਨਾਂ ਨਾਲ ਜਿਹੜਾ ਤੁਹਾਨੂੰ ਸੰਪਰਕ ਨੰਬਰ ਦਿੱਤਾ ਆਪਾਂ, ਇਹ ਸੰਪਰਕ ਕਰਕੇ ਟਰਾਲਾ ਤੁਸੀਂ ਖਰੀਦ ਲਿਓ। ਅੱਗੇ ਬਾਈ ਕੋਲ ਇੱਕ ਟਰਾਲਾ ਹੋਰ ਲੈ ਕੇ ਆਇਆ, ਹੁੱਕ ਹੱਕ ਦੇਖੋ ਹੈਵੀ ਲੱਗੀ ਹੋਈ ਹੈ, ਖਿੱਚਲਾ ਵੇਰੀਆ ਲਿਖਿਆ, ਪੂਰਾ ਵਧੀਆ ਟਰਾਲਾ ਹੈਗਾ, ਚਾਰ ਟਾਇਰ ਹੀ ਹੈ, ਜੈਕ ਵਾਲਾ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ ਬਾਈ ਜੀ। ਇੱਕ ਮਿੰਟ, ਅੱਛਾ ਪੰਜਾਹ ਪੰਜਾਹ ਡੀ ਦਿਖਾਉਣੇ ਆ ਵੀਰ ਜੀ। ਥਿੰਦ ਸਾਹਿਬ ਧੰਨਵਾਦ। ਚੁਰੰਜਾ ਪੰਜ ਕੁਲਦੀਪ ਜੀ ਦਿਖਾਵਾਂਗੇ ਵੀਰੇ, ਟੂ ਵੀ ਲਾਉਣ ਤੇ ਕੋਈ ਗੱਲ ਨਹੀਂ। ਆਹ ਬੰਦੇ ਦਾ ਐਡਰੈਸ ਵੀ ਲਿਖਿਆ ਹੋਇਆ ਬਾਈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ ਤੁਸੀਂ। ਠੀਕ ਹੈ ਜੀ, ਵਧੀਆ ਸਾਫ ਸੁਥਰੇ ਟਰਾਲੇ ਆ। ਜੇ ਕਿਸੇ ਭਰਾ ਨੂੰ ਚਾਹੀਦਾ ਇੱਕ ਲੱਖ ਤੇ ਪੈਂਹਠ ਪੈਂਹਠ ਹਜ਼ਾਰ ਰੁਪਏ ਬਾਈ ਦਾ ਡਿਮਾਂਡ ਕੀਤੀ ਹੈ ਬਾਈ ਨੇ, ਤੇ ਫੋਨ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰਾਲੇ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਇੱਕ ਹੋਰ ਟਰਾਲਾ ਆਪਣਾ, ਹਾਂਜੀ ਬਾਈ ਦਾ ਟਰਾਲਾ ਜੀ। ਟਰਾਲਾ ਹੈ ਵੀ ਜਾਲੀ ਜੁਲੀ ਲੱਗੀ ਹੈ। ਦੋ ਲੱਖ ਤੇ ਪੰਜ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ ਜੀ ਟਰਾਲੇ ਦੀ। ਟਰਾਲਾ ਦੇਖ ਲਓ ਬਾਈ, ਇਹਦਾ ਸਾਈਜ਼ ਕੀ ਹੈ ਟਰਾਲੇ ਦਾ?
ਇਹ ਬਈ ਸਾਢੇ ਗਿਆਰਾਂ ਫੁੱਟ ਲੰਮਾ ਹੈ ਤੇ ਸਾਢੇ ਛੇ ਚੌੜਾ।
ਅੱਛਾ, ਗਿਆਰਾਂ ਸਾਢੇ ਛੇ, ਜਾਲੀ ਜੁਲੀ ਨਾਲ ਐਵੇਂ ਜਿਵੇਂ ਟਾਇਰ ਟੂਰ ਕਿਵੇਂ ਹੁੰਦੇ ਇਹਦੇ,
ਹਾਂਜੀ, ਜਾਲੀ ਜੁਲੀ ਸਾਰਾ ਕੁਝ ਕੰਪਲੀਟ। ਟਾਇਰ ਬਾਈ ਜੀ ਬੇਦਾਗਣ, ਕਿੱਲੇ ਮੇਖ ਦਾ ਨਿਸ਼ਾਨ ਹੋ ਸਕਦਾ ਕੋਈ ਵੀਹ ਹਜ਼ਾਰ ਰੁਪਏ ਦੇ ਉੱਪਰ ਲਾ ਵੀ ਲਵਾਂਗੇ ਸੌਦਾ ਕਰਕੇ ਜੇ ਨਾ ਪਸੰਦ ਹੋਣਾ।
ਜੇ ਕਿਸੇ ਭਰਾ ਨੂੰ ਨਾ ਪਸੰਦ ਹੋਣ ਤਾਂ।
ਹਾਂ, ਨਾ ਪਸੰਦ ਨੂੰ ਵੀਹ ਹਜ਼ਾਰ ਦੇ ਰੱਖ ਲਾਂਗੇ ਲਾ।
ਠੀਕ ਹੈ ਬਾਈ ਜੀ, ਤੁਹਾਡਾ ਫੋਨ ਨੰਬਰ ਬੋਲੋ।
ਚੁਰਾਨਵੇਂ ਇੱਕ ਸਤੱਤਰ ਉਨੱਤੀ ਜ਼ੀਰੋ ਜ਼ੀਰੋ ਦੋ ਜੀ।
ਚੁਰਾਨਵੇਂ ਇੱਕ ਸਤੱਤਰ ਉਨੱਤੀ ਜ਼ੀਰੋ ਜ਼ੀਰੋ ਦੋ। ਕੀ ਨਾਮ ਬਾਈ ਦਾ?
ਜਸਵਿੰਦਰ ਸਿੰਘ, ਜੋਧਪੁਰ ਪਾਖਰ।
ਜਸਵਿੰਦਰ ਸਿੰਘ, ਪਿੰਡ ਜੋਧਪੁਰ ਪਾਖਰ। ਚੁਰਾਨਵੇਂ ਇੱਕ ਸਤੱਤਰ ਉਨੱਤੀ ਜ਼ੀਰੋ ਜ਼ੀਰੋ ਦੋ ਬਾਈ ਦਾ ਮੋਬਾਈਲ ਨੰਬਰ ਹੈ।
ਇੱਕ ਸਤੱਤਰ ਉਨੱਤੀ ਜ਼ੀਰੋ ਦੋ ਜੀ।
ਇਸ ਨੰਬਰ ਤੇ ਸੰਪਰਕ ਕਰ ਬਾਈ ਜੀ ਤੁਸੀਂ ਟਰਾਲਾ ਖਰੀਦ ਸਕਦੇ ਹੋ। ਆ ਪਾਣੀ ਵਾਲੀ ਟੈਂਕੀ ਟੂੰਕੀ ਪੂਰੀ ਵਧੀਆ ਲੱਗੀ ਹੋਈ ਹੈ ਬਾਈ ਦੀ। ਠੀਕ ਹੈ ਜੀ, ਇੱਕ ਆ ਵੀ ਤੁਹਾਡਾ ਉਹ ਬੁਰਜ ਰਾਠੀ ਵਾਲਾ।
ਹਾਂ, ਉਹ ਮੂਹਰਲਾ ਵੀ।
ਠੀਕ ਹੈ ਬਾਈ, ਦੇਖ ਲਓ ਗਿਆਰਾਂ ਸਾਢੇ ਛੇ ਸਾਈਜ਼ ਆ ਟਰਾਲੇ ਦਾ। ਕਿਸੇ ਭਰਾ ਨੂੰ ਚਾਹੀਦਾ ਹੋਵੇ ਫੋਨ ਨੰਬਰ ਤੁਹਾਨੂੰ ਬੋਲ ਦਿੱਤਾ, ਕੋਈ ਕਮਿਸ਼ਨ ਦੇਣ ਦੀ ਲੋੜ ਨਹੀਂ, ਕਾਹੇ ਦੀ ਨਹੀਂ, ਸਿੱਧਾ ਸੰਪਰਕ ਕਰਕੇ ਤੁਸੀਂ ਟਰਾਲੇ ਦਾ ਖਰੀਦ ਸਕਦੇ ਹੋ।
ਅੱਗੇ ਬਾਈ ਕੋਲ ਇੱਕ ਟਰਾਲਾ ਹੋਰ ਆ, ਭਾਈ ਦੇ ਸਿਆਲਾਂ ਦਾ ਬਣਿਆ ਹੋਇਆ ਬੁਰਜ ਰਾਠੀ ਵਾਲੇ। ਇਹ ਵੀ ਬਾਈ ਜਸਵਿੰਦਰ ਦਾ ਟਰਾਲਾ। ਇਹਦਾ ਕੀ ਸਾਈਜ਼ ਹੈ?
ਇਹ ਵੀ ਉਨਾ ਹੀ ਹੈ ਸਾਈਜ਼, ਗਿਆਰਾਂ ਸਾਢੇ ਛੇ ਹੈ ਜੀ।
ਇਹਦਾ ਗਿਆਰਾਂ ਸਾਢੇ ਛੇ, ਉਹਦਾ ਇੱਕ ਲੱਖ ਦੋ ਲੱਖ ਪੰਜ ਹਜ਼ਾਰ ਸੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਲਿਖਿਆ।
ਇਹਦਾ ਰੇਟ ਆ ਲਿਖਿਆ ਪਿਆ। ਹਾਂਜੀ,
ਇਹਦੇ 'ਚ ਫਰਕ ਕੀ ਹੈ ਬਾਈ ਰੇਟ ਦਾ? ਵੀਹ ਪੱਚੀ ਹਜ਼ਾਰ ਦਾ ਫਰਕ ਪੈ ਗਿਆ,
ਇਹਦੇ ਬਈ ਐਂ ਵੀ ਪਚਾਸੀ ਦਾ ਫਰਕ ਹੈਗਾ ਬਾਈ।
ਪਚਾਸੀ ਦਾ ਫਰਕ ਹੈ, ਹੌਲੀ ਭਾਰੀ ਦਾ ਫਰਕ ਪੈਂਦਾ ਨਾ।
ਹਾਂ, ਇਹਦੀ ਪਚਾਸੀ ਥੋੜੀ ਜਿਹੀ ਹਲਕੀ ਹੋ ਜਾਂਦੀ ਹੈ।
ਠੀਕ ਹੈ ਬਾਈ ਜੀ,
ਬਾਕੀ ਟਾਇਰਾਂ ਦਾ ਫਰਕ, ਇਹਦੇ ਟਾਇਰ ਚੌਦਾਂ ਹਜ਼ਾਰ ਰੁਪਏ ਦੇ ਨੇ ਜੀ, ਉਹ ਹਜ਼ਾਰ ਟਾਇਰਾਂ 'ਚ ਫਰਕ ਪੈ ਗਿਆ ਨਾ, ਐਂ ਫਰਕ ਪੈ ਜਾਂਦਾ ਜੀ।
ਚੌਦਾਂ ਹਜ਼ਾਰ ਦਾ। ਹਾਂ ਠੀਕ ਹੈ, ਠੀਕ ਹੈ।
ਹਾਂਜੀ।
ਬਾਈ ਨਾਲ ਸੰਪਰਕ ਕਰ ਲਿਓ ਬਾਈ, ਤੁਹਾਨੂੰ ਫੋਨ ਨੰਬਰ ਬੋਲੇ ਹੀ ਆ ਭਰਾਓ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਟਰਾਲਿਆਂ ਵਾਲੀ ਟਰਾਲਿਆਂ ਸੰਬੰਧੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਅੱਗੇ ਬਾਈ ਕੋਲੇ ਆ ਗਏ, ਚਾਰ ਪੰਜ ਟਰਾਲੀਆਂ ਲਾਈਆਂ ਹੋਈਆਂ ਨੇ। ਕੀ ਹਾਲ ਹੈ ਬਾਈ ਜੀ?
ਠੀਕ ਹੈ ਬਾਈ, ਵਧੀਆ ਬਾਈ।
ਕੀ ਨਾਂ ਕੀ ਆਪਣਾ ਭਰਾ?
ਆਪਣਾ ਨਾਮ ਗੋਗੀ ਮਿਸਤਰੀ ਹੈ ਬਾਈ, ਬੁਰਜ ਰਾਠੀ ਜੀ।
ਗੋਗੀ ਮਿਸਤਰੀ। ਪਿੰਡ ਭਰਾ? ਬੁਰਜ ਰਾਠੀ ਪਿੰਡ ਆ ਤੁਹਾਡਾ।
ਹਾਂਜੀ ਬਾਈ।
ਗੋਗੀ ਮਿਸਤਰੀ, ਪਿੰਡ ਬੁਰਜ ਰਾਠੀ, ਨੇੜੇ ਮਾਨਸਾ।
ਹਾਂਜੀ, ਆਪਾਂ ਚਾਰ ਲਾਈਆਂ ਬਾਈ।
ਤੇ ਆਪਣੇ ਕਿੰਨੀਆਂ ਟਰਾਲੀਆਂ ਲਾਈਆਂ ਬਾਈ ਤੁਸੀਂ? ਚਾਰ ਟਰਾਲੀਆਂ ਲਾਈਆਂ ਹੈ, ਠੀਕ ਹੈ।
ਹਾਂਜੀ,
ਕਿੰਨੀਆਂ ਟਰਾਲੀਆਂ ਹੁੰਦੀਆਂ ਬਾਈ ਆਪਣੇ ਕੋਲੇ?
ਆਪਣੇ ਕੋਲੇ ਬਾਈ ਦਸ ਪੰਦਰਾਂ ਟਰਾਲੀਆਂ ਹੁੰਦੀਆਂ,
ਦਸ ਪੰਦਰਾਂ ਟਰਾਲੀਆਂ, ਸਪੈਸ਼ਲ ਟਰਾਲੀਆਂ ਦੇ ਕਾਕੋ।
ਸਪੈਸ਼ਲ ਟਰਾਲੀਆਂ ਹੀ ਬਾਈ।
ਠੀਕ ਹੈ। ਆਹ ਦੇਖੋ ਬਾਈ, ਜਾਲੀਆਂ ਜੁਲੀਆਂ ਉੱਤੇ ਟੋਪੀਆਂ ਵੀ ਲੱਗੀਆਂ ਹੋਈਆਂ ਵਿੱਚ ਟਰਾਲੀਆਂ ਦੇ, ਹਨਾ।
ਹਾਂਜੀ ਹਾਂ ਬਾਈ, ਹਾਂਜੀ
ਤੇ ਆਹ ਦਿਖਾ ਬਾਈ ਤੇਰੇ ਟਰਾਲੀ। ਪਹਿਲਾਂ ਸ਼ੁਰੂ ਕਰਦੇ ਹਾਂ ਇਸ ਟਰਾਲੀ ਤੋਂ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਬਾਈ ਰੇਟ ਕਰਦਾ।
ਹਾਂਜੀ। ਐਮ ਸੀ ਦੀ ਚਾਸੀ ਲੱਗੀ ਆ ਬਾਈ ਇਹਦੇ, ਐਮ ਸੀ ਦੀ, ਐਮ ਸੀ ਦੀ ਭਾਰੀ ਵਾਲੀ।
ਐਨ ਸੀ ਦੀ ਐਮ ਸੀ ਦੀ ਚਾਸੀ ਲੱਗੀ ਹੋਈ, ਜਿਹੜੀ ਧਾਰੀ ਵਾਲੀ ਚਾਸੀ ਬਾਈ ਕਹਿੰਦਾ ਐਮ ਸੀ ਦੀ ਲੱਗੀ ਹੋਈ ਹੈ। ਕੜੇ ਵਾਲੇ ਟਾਇਰ, ਕੜੇ ਵਾਲੇ ਟਾਇਰ ਹੈ, ਰਿਮ ਹੈ, ਬੇਦਾਗ ਟਾਇਰ ਹੈ, ਪੂਰਾ ਸੋਹਣਾ।
ਟਾਇਰ ਬੇਦਾਗ ਨੇ ਜੀ।
ਸਾਈਜ਼ ਕੀ ਇਹਦਾ ਬਾਈ?
ਸਾਈਜ਼ ਗਿਆਰਾਂ ਛੇ ਆ ਬਾਈ।
ਗਿਆਰਾਂ ਛੇ ਟਰਾਲੀ ਦਾ ਸਾਈਜ਼ ਹੈ ਭਰਾਵੋ।
ਹਾਂ, ਬੈੱਡ ਦੇ ਵਿੱਚ ਚਾਰ ਪੰਜ ਐਂਗਲਾਂ ਲੱਗੀਆਂ ਨੇ।
ਗੋਗੀ ਬਾਈ, ਇਹ ਜਿਹੜੀਆਂ ਕਿਹੜੀਆਂ ਜਿਹੜੀਆਂ ਆਹ ਸਾਹਮਣੇ ਲੱਗੀਆਂ ਹੋਈਆਂ ਨੇ?
ਹਾਂਜੀ ਹਾਂ, ਇਹ ਨਹੀਂ ਆਮ ਚਾਰ ਲੱਗੀਆਂ ਹੁੰਦੀਆਂ, ਆਪਾਂ ਪੰਜ ਲਾਉਣੇ ਆ ਬਾਈ।
ਪੰਜ ਲਾਉਣੇ ਹੋ, ਠੀਕ ਹੈ।
ਹਾਂਜੀ ਹਾਂ।
ਪੂਰਾ ਵਧੀਆ ਜੌਂਡੀਅਰ ਬਵੰਜਾ ਦਸ, ਜੌਂਡੀਅਰ ਵਾਲਾ ਹੀ ਰੰਗ ਕੀਤਾ ਹੋਇਆ ਹਨਾ।
ਹਾਂਜੀ ਬਾਈ, ਜੌਂਡੀਅਰ ਵਾਲੀ ਰੰਗ।
ਬੁਰਜ ਰਾਠੀ ਪਿੰਡ ਆ ਬਾਈ ਦਾ, ਗੋਗੀ ਮਿਸਤਰੀ ਬਾਈ ਦਾ ਨਾਂ ਹੈ ਭਰਾ। ਫੋਨ ਨੰਬਰ ਤੁਹਾਨੂੰ ਬੋਲ ਵੀ ਦਿੱਤਾ, ਦੁਬਾਰੇ ਫੇਰ ਬੋਲਾਂਗੇ, ਵੀਡੀਓ ਨਾਲ ਜੁੜੋ।
ਟਾਟਾ ਦੀ ਚਾਦਰ ਲੱਗੀ ਆ ਸਾਰੀ।
ਟਾਟਾ ਦੀ ਚਾਦਰ ਲੱਗੀ ਹੋਈ ਹੈ, ਗਰੰਟੀ ਵਾਲੀ ਹੋਊਗੀ ਕਹਿੰਦਾ ਬਾਬਾ।
ਹਾਂਜੀ ਬਾਈ, ਗਾਰੰਟੀ ਬਾਈ ਸਾਲ ਦੀ ਗਾਰੰਟੀ। ਜੇ ਕੋਈ ਬੰਦਾ ਵੀਡੀਓ ਦੇਖ ਕੇ ਆਉਂਦਾ, ਤਿੰਨ ਹਜ਼ਾਰ ਰੁਪਇਆ ਸਪੈਸ਼ਲ ਡਿਸਕਾਊਂਟ।
ਕਿੰਨੇ ਦੇ ਕਿੰਨਾ ਰੇਟ ਕੀ ਇਹਦਾ?
ਇਹਦਾ ਰੇਟ ਬਾਈ ਹੈਗਾ ਇੱਕ ਲੱਖ ਅੜਤਾਲੀ ਹਜ਼ਾਰ।
ਇੱਕ ਲੱਖ ਤੇ ਅੜਤਾਲੀ ਹਜ਼ਾਰ। ਸੌਦਾ ਕਿੰਨੇ ਦਾ ਹੋਊਗਾ?
ਹਾਂਜੀ, ਸੌਦਾ ਬਾਈ ਮੌਕੇ ਤੇ ਕਰਦੇ ਆਂ ਫੋਨ ਤੇ, ਕੋਈ ਗੱਲ ਨਹੀਂ।
ਬਾਕੀ ਫੋਨ ਤੇ ਕਰ ਲਓ, ਫੋਨ ਤੇ ਕਰ ਲਿਓ, ਠੀਕ ਹੈ। ਆਪਣਾ ਨਾਂ ਲੈ ਕੇ ਆਉਂਗੇ ਬਾਈ, ਤਿੰਨ ਕਹਿੰਦਾ ਬਾਈ ਪੰਜ ਹਜ਼ਾਰ ਛੁਡਾ ਦੂੰਗਾ। ਅੱਗੇ ਬਾਈ ਕੋਲ ਇੱਕ ਟਰਾਲੀ ਹੋਰ ਹੈ, ਇੱਕ ਲੱਖ ਤੇ ਤਰਤਾਲੀ ਹਜ਼ਾਰ ਰੁਪਇਆ ਰੇਟ ਹੈ।
ਹਾਂਜੀ ਬਾਈ। ਹਾਂ ਹਾਂਜੀ ਬਾਈ।
ਮੱਛੀ ਗਾਟਾ ਬੋਲਦੇ ਇਹਨੂੰ, ਇਹਨੂੰ ਮੱਛੀ ਗਾਟਾ ਬੋਲਦੇ ਆ, ਮੱਛੀ ਗਾਟਾ ਹੀ ਬੋਲਦੇ ਆ ਬਾਈ।
ਹਾਂ, ਮੱਛੀ ਗਾਟਾ ਬੋਲਦੇ ਬਾਈ ਇਹਨੂੰ।
ਆਹ ਟਰਾਲੀ ਦਾ ਮੱਛੀ ਗਾਟੇ ਵਾਲੀ ਟਰਾਲੀ ਆ, ਟਰਾਲੀ ਬਹੁਤ ਵਧੀਆ, ਜੇ ਕਿਸੇ ਵੀ ਭਰਾ ਨੂੰ ਚਾਹੀਦਾ। ਦੇਖੋ ਟੋਪੀਆਂ ਟਾਪੀਆਂ ਉੱਤੇ ਲੱਗੀਆਂ ਹੋਈਆਂ ਜਾਲੀ ਦੇ ਨਾਲ, ਚਾਰ ਪੱਤੀਆਂ ਪਾ ਕੇ ਬਾਈ ਕਹਿੰਦਾ ਪੂਰੀ ਹੈਵੀ ਬਣੀਆਂ ਹੋਈਆਂ ਨੇ।
ਹਾਂ,
ਬੁਰਜ ਰਾਠੀ ਗੋਗੀ ਮਿਸਤਰੀ ਬੁਰਜ ਰਾਠੀ। ਆਹ ਲਓ ਨੰਬਰ, ਤੁਸੀਂ ਮੰਗੋਗੇ ਫੇਰ ਫੇਰ ਪੁੱਛੋਗੇ, ਨੰਬਰ ਦੇਖ ਹੀ ਲਓ ਤੁਸੀਂ ਚੱਲਦੀ ਵੀਡੀਓ 'ਚ।
ਇੱਕ ਆਪਣੇ ਕੋਲ ਟਰੈਕਟਰ ਵੀ ਆ ਬਾਈ, ਦੋ ਐਕਸਰ ਬਾਈ।
ਬਾਈ ਨਾਲ ਸੰਪਰਕ ਕਰ ਲਿਓ। ਬਾਈ ਦੇ ਟਰੈਕਟਰ ਵੀ ਦਿਖਾਵਾਂ, ਟਰਾਲੀਆਂ ਦਿਖਾਉਣੇ ਪਹਿਲਾਂ ਤਾਂ। ਦੂਜੀ ਟਰਾਲੀ ਹੋ ਗਈ, ਤੀਜੀ ਟਰਾਲੀ ਆਹ ਹੋਰ ਹੋ ਗਈ, ਦੇਖ ਲਓ।
ਹਾਂਜੀ ਬਾਈ,
ਬਾਈ ਦਾ ਫੋਨ ਨੰਬਰ ਵੀ ਨਾਲ ਦੀ ਨਾਲ ਹੀ ਦਿਖਾਉਣੇ ਆ। ਇਹਦਾ ਕੀ ਸਾਈਜ਼ ਹੈ?
ਇਹ ਵੀ ਗਿਆਰਾਂ ਛੇ ਆ ਬਾਈ।
ਇਹਦਾ ਵੀ ਗਿਆਰਾਂ ਛੇ। ਬਾਈ ਦਾ ਮੋਬਾਈਲ ਨੰਬਰ ਦੇਖ ਲਓ, ਸਤਾਨਵੇਂ ਸੱਤ। ਪੂਰੀ ਵਧੀਆ ਟਰਾਲੀ ਹੈ ਬਾਈ।
ਹਾਂਜੀ ਬਾਈ,
ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ, ਬੇਦਾਗ ਟਾਇਰ ਹੈ, ਠੀਕ ਹੈ।
ਹਾਂਜੀ ਹਾਂਜੀ
ਆਹ ਟਰਾਲੀ ਦੇਖ ਲਓ, ਪੂਰੀ ਘੈਂਟ ਟਰਾਲੀ ਹੈ, ਘੋੜੇ ਘੋੜੇ ਲੱਗੇ ਹੋਏ, ਪੂਰਾ ਸ਼ਕੀਨ ਟਰਾਲੀਆਂ। ਇੱਕ ਆਹ ਟਰਾਲੀ ਹੈਗੀ, ਇਹ ਬਈ ਇਹ ਪੁਰਾਣੇ ਰੰਗ ਵਾਲੀ ਲੱਗਦੀ ਹੈ ਕਿ ਰੰਗ ਹੀ ਹੈ ਕੀਤਾ?
ਹਾਂਜੀ ਬਾਈ, ਇਹ ਪੁਰਾਣੇ ਰੰਗ ਕਰਿਆ ਹੋਇਆ, ਇਹਦਾ ਗਾਟਾ ਜਿਹੜਾ ਵਾਧਾ ਘਟਦਾ ਬਾਈ।
ਅੱਛਾ, ਗਾਟਾ ਵਾਧਾ ਘਟਦਾ ਇਹਦਾ ਸਪੈਸ਼ਲ ਗੋਗੀ ਬਾਈ ਕਹਿੰਦਾ।
ਹਾਂ, ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਬੰਦਾ ਐਡਜਸਟ ਕਰਕੇ ਪਾ ਸਕਦਾ।
ਠੀਕ ਹੈ ਜੀ, ਠੀਕ ਹੈ। ਵਾਧਾ ਘਟਦਾ ਗਾਟਾ ਹੈਗਾ ਬਾਈ ਕਹਿੰਦਾ।
ਹਾਂਜੀ।
ਕੀ ਹਾਲ ਹੈ ਜੀ? ਠੀਕ ਹੈ ਜੀ। ਅੱਛਾ, ਬਾਈ। ਪੁਰਾਣੀ ਟਰਾਲੀ ਰੰਗ ਕੀਤਾ ਕਰਕੇ ਲਾਇਆ ਹੋਇਆ, ਪੁਰਾਣੇ ਲੋਹੇ ਦੀ ਬਣੀ ਹੋਈ ਹੈ, ਵਿੱਚੋਂ ਵਿੱਚੋਂ ਦਿਖਾਉਣੇ ਆ, ਟਰਾਲੀ ਨਾਲ ਬਣੇ ਰਹੋ। ਇੱਕ ਲੱਖ ਤੇ ਤਰਤਾਲੀ ਹਜ਼ਾਰ ਬਾਈ ਡਿਮਾਂਡ ਕਰਦਾ ਇਹਦੀ, ਹਨਾ ਬਾਈ? ਇਹ ਕਿੰਨੇ ਦੇਣਾ?
ਇਹ ਬਾਈ ਆਪਾਂ ਇੱਕ ਅੱਸੀ ਡਿਮਾਂਡ ਕਰਦੇ ਹਾਂ, ਡਬਲ ਟੈਰੀ ਆ ਟਰਾਲਾ ਬਾਈ।
ਇੱਕ ਅੱਸੀ ਕਰ ਦੋ ਡਿਮਾਂਡ। ਅੱਛਾ, ਇੱਕ ਅੱਸੀ ਡਿਮਾਂਡ ਕਰਦੇ ਆ, ਪੁਰਾਣੇ ਲੋਹੇ ਦੀ ਬਣੀ ਹੋਈ ਟਰਾਲੀ।
ਹਾਂਜੀ ਹਾਂ, ਹਾਂ ਬਾਈ, ਹਾਂਜੀ ਹਾਂ, ਇਹ ਭੂਕ ਵਾਸਤੇ ਟਰਾਲੀ ਬਣੀ ਹੋਈ ਹੈ ਬਾਈ।
ਠੀਕ ਹੈ ਬਾਈ। ਗੋਗੀ ਬਾਈ, ਤੇਰਾ ਦੁਬਾਰਾ ਐਡਰੈਸ ਤੇ ਨਾਂ ਦੁਬਾਰਾ ਬੋਲ ਦੇ ਤੇਰਾ।
ਬਾਈ ਆਪਣਾ ਮਨਕਿਰਤ ਐਗਰੀ ਵਰਕਸ, ਪਿੰਡ ਬੁਰਜ ਰਾਠੀ, ਗੋਗੀ ਮਿਸਤਰੀ ਦੇ ਨਾਂ ਤੇ ਆ ਬਾਈ।
ਗੋਗੀ ਮਿਸਤਰੀ ਦੇ ਨਾਂ ਤੇ
ਫੋਨ ਨੰਬਰ ਪਚਾਨਵੇਂ ਤਿੰਨ ਸੌ ਛੇ ਨੱਬੇ ਚਾਰ ਸੌ ਛੇ,
ਪਚਾਨਵੇਂ ਤਿੰਨ ਸੌ ਛੇ ਨੱਬੇ ਨੱਬੇ ਚਾਰ ਸੌ ਛੇ ਬਾਈ ਦਾ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਬਾਈ ਟਰਾਲੀ ਖਰੀਦ ਸਕਦੇ ਹੋ।
ਨੱਬੇ ਚਾਰ ਸੌ ਛੇ। ਇੱਕ ਬਾਈ ਆਪਣੇ ਕੋਲ ਐਸਰ ਟਰੈਕਟਰ ਆ ਵਧੀਆ ਬਾਈ।
ਆ ਜਾ, ਟਰੈਕਟਰ ਵੀ ਦਿਖਾ ਦਿਓ।
ਹਾਂਜੀ ਬਾਈ,
ਬਾਈ ਕੋਲ ਐਕਸਟਰਾ ਟਰੈਕਟਰ ਆ, ਬਾਈ ਕਹਿੰਦਾ ਇਹ ਵੀ ਪਾ ਦਿਓ।
ਹਾਂਜੀ
ਟਰਾਲੀਆਂ ਬਾਈ ਦਾ ਸਪੈਸ਼ਲ ਕੰਮ ਹੈ ਟਰਾਲੀਆਂ ਦਾ ਬਾਈ
ਹਾਂਜੀ ਬਾਈ।
ਜੀ। ਹਾਂ ਜੀ, ਕਿਹੜੇ ਕਿਹੜੇ
ਇੱਕ ਆਹ ਖੜਾ ਬਾਈ ਬਾਰਾਂ ਮਾਡਲ ਐਸਰ ਆਪਣੇ ਕੋਲ।
ਬਾਰਾਂ ਮਾਡਲ ਬਾਈ ਕੋਲੇ ਆਇਸ਼ਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਆਇਸ਼ਰ ਹੈ, ਇੱਕ ਲੱਖ ਤੇ ਅਠਾਸੀ ਹਜ਼ਾਰ ਬਾਈ ਡਿਮਾਂਡ ਕਰਦਾ।
ਹਾਂਜੀ
ਟਾਇਰ ਜ਼ਰੂਰ ਘੱਟ ਹੈ, ਹੁਣ ਟਰੈਕਟਰ ਸਾਫ ਸੁਥਰਾ ਬਾਈ। ਇਹ ਕਿੰਨੇ ਦਾ ਦੇਣਾ?
ਬਾਈ, ਪੂਰਾ ਬਾਈ। ਇਹ ਆਪਾਂ ਦੇ ਦਾਂਗੇ, ਹਿਸਾਬ ਨਾਲ ਹੀ ਦੇ ਦਾਂਗੇ, ਕੋਈ ਗੱਲ ਨਹੀਂ।
ਕਿੰਨੇ ਦਾ?
ਇਹ ਆਪਾਂ ਇੱਕ ਸੱਤਰ ਦਾ ਦੇ ਦਾਂਗੇ।
ਇੱਕ ਸੱਤਾ ਦਾ। ਹੋਰ ਆਸ਼ਾ ਕਿਹੜਾ ਤੁਹਾਡੇ ਕੋਲ?
ਹਾਂਜੀ। ਹੋਰ ਆਪਣੇ ਕੋਲੇ ਆਹ ਆ ਬਈ ਇੱਧਰ ਖੜਾ, ਇਹ ਹੈਗਾ ਚੌਦਾਂ ਮਾਡਲ ਬਾਈ।
ਇਹ ਕਿਹੜਾ ਮਾਡਲ ਆ? ਦੋ ਹਜ਼ਾਰ ਤੇ ਚੌਦਾਂ ਮਾਡਲ ਆ। ਟਾਇਰ ਇਹਦੇ ਵੀ ਘੱਟ ਆ ਯਾਰ, ਪਰ ਟਰਾਲੀਆਂ ਟਰੂਲੀਆਂ ਲਿਆਉਣਾ ਤਾਂ ਕਰਨ।
ਹਾਂ, ਟਰਾਲੀਆਂ ਲਿਆਉਣ ਵਾਸਤੇ।
ਇਹਦਾ ਸਵਾ ਲੱਖ ਰੇਟ, ਇੱਕ ਪਚਾਨਵੇਂ ਰੇਟ ਆ, ਇੱਕ ਲੱਖ ਪਚਾਨਵੇਂ ਰੇਟ ਹੈ, ਚੌਦਾਂ ਮਾਡਲ ਹੈ।
ਹਾਂਜੀ,
ਇਹ ਕਿੰਨੇ ਦੇਣਾ?
ਇਹਦੇ ਚੋਂ ਪੰਦਰਾਂ ਹਜ਼ਾਰ ਡਿਸਕਾਊਂਟ ਕਰ ਦਾਂਗੇ ਬਾਈ।
ਠੀਕ ਹੈ ਬਾਈ, ਚਲੋ ਵੱਡੇ ਭਾਈ, ਕੀ ਹਾਲ ਹੈ?
ਹਾਂਜੀ
ਬਸ ਧੰਨਵਾਦ ਬਾਈ।
ਹਾਂ।
ਛਕੋ ਬਾਈ ਹੋਰੀ ਰੋਟੀ ਖਾਈ ਜਾਂਦੇ, ਟਰੈਕਟਰ ਦਿਖਾਵਾਂਗੇ ਬਾਈ। ਵਰਗਾ ਚੌਦਾਂ ਦੇ ਟਾਇਰਾਂ ਵਾਲਾ ਛੱਤੀ ਤੀਹ ਹੈ, ਪੰਜਾਬ ਨੰਬਰ, ਬਠਿੰਡਾ ਨੰਬਰ ਦਾ, ਇੱਕ ਤਿੰਨ ਲੱਖ ਨੜਿਨਵੇਂ ਹਜ਼ਾਰ ਰੇਟ ਹੈ। ਕਿੰਨੇ ਦੇਵੋਗੇ? ਤੇਰਾ ਫੋਨ ਨੰਬਰ ਬੋਲ ਦੇ, ਮੈਂ ਹੀ ਬੋਲ ਦੇਣਾ ਤੈਨੂੰ। ਕੀ ਹਾਲ ਹੈ? ਅਠੱਤਰ ਇੱਕ ਤਰਤਾਲੀ ਤੇਰਾਂ ਪੰਜ ਸੌ ਸੋਲਾਂ, ਅਠੱਤਰ ਇੱਕ ਤਰਤਾਲੀ ਤੇਰਾਂ ਪੰਜ ਸੌ ਸੋਲਾਂ ਹੈ। ਠੀਕ ਆ, ਹਾਂ, ਪੰਜਾਬ ਬਠਿੰਡਾ ਨੰਬਰ ਆ, ਬਾਈ ਦੇ ਨਾਂ ਹੀ ਆ। ਤੁਹਾਨੂੰ ਫੋਨ ਨੰਬਰ ਬੋਲ ਹੀ ਦਿੱਤਾ ਭਰਾਵੋ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਘਰੇ ਬੈਠੇ ਭਰਾਵਾਂ ਤੱਕ ਇਹੋ ਜਿਹੀ ਜਾਣਕਾਰੀ ਮਿਲ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਇਹੋ ਜਿਹੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਵੀਡੀਓ ਨਾਲ ਬਣੇ ਰਹੋ। ਕਰਾਂ ਅੱਗੇ ਦਿਖਾਉਣੇ ਆ। ਪ੍ਰੀਤ ਹੈਗਾ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਪ੍ਰੀਤ ਹੈਗਾ ਗਾ ਪੰਤਾਲੀ ਉਣੰਜਾ, ਸਿੰਪਲ ਸਟੀਅਰਿੰਗ ਚ। ਆਸ਼ਾ ਦੋ ਹਜ਼ਾਰ ਬਾਰਾਂ ਮਾਡਲ, ਇੱਕ ਲੱਖ ਅਠਾਸੀ ਹਜ਼ਾਰ ਰੇਟ ਹੈ, ਇਹਦੇ ਟਾਇਰ ਟੂਰ ਚੰਗੇ ਆ। ਅੱਗੇ ਸੱਤ ਸੌ ਤੀਹ ਆ, ਦੋ ਸਿਲੰਡਰ, ਇਹ ਦੋ ਹਜ਼ਾਰ ਛੇ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਆਇਸ਼ਰ ਫੇਰ ਆ ਗਿਆ, ਇੱਕ ਲੱਖ ਦੋ ਦੋ ਚੌਦਾਂ ਮਾਡਲ, ਦੋ ਲੱਖ ਤੇ ਪੰਜ ਹਜ਼ਾਰ ਰੇਟ, ਇਕਵੰਜਾ ਜ਼ੀਰੋ ਚਾਰ ਆ।
ਜਦੋਂ ਮੈਂ ਦੇਖ ਕੇ ਆਇਆ ਬਹੁਤ, ਮੈਂ ਤਾਂ ਤੁਹਾਡੀ ਤੁਹਾਡਾ ਏਰੀਆ ਕੀ ਤੁਹਾਡਾ?
ਇਹ ਆਪਣਾ ਟਰੈਕਟਰ ਆ ਬਾਈ? ਆਪਣਾ ਅੱਠ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੇਟ ਆ, ਇਕਵੰਜਾ ਚਾਰ ਦਾ ਹੈ, ਪਾਵਰ ਸਟੀਅਰਿੰਗ ਵਾਲਾ ਬਾਈ।
ਹਾਂ,
ਇਹ ਸਿੰਗਲ ਕਲੱਚ ਹੈ ਡਬਲ?
ਡਬਲ ਡਬਲ।
Double clutch. ਤੇਰਾ ਫੋਨ ਨੰਬਰ ਬੋਲੀ।
ਉਹ ਤੂੰ ਮੁੰਡੋ ਕੀ ਲੈਣਾ, ਐਵੇਂ ਪਾਈ ਜਾਣਗੇ ਯਾਰ।
ਅੱਛਾ, ਬਾਈ ਕਹਿੰਦਾ ਵੇਚਣਾ ਨਹੀਂ ਬਾਈ, ਫੋਨ ਤੇ ਸਿੱਧਾ ਆ ਕੇ ਇੱਥੇ ਆ ਕੇ ਲੈ ਜਾਓ ਤਲਵੰਡੀ ਆ, ਕਹਿੰਦਾ ਇਵੇਂ ਕਾਈ ਜਾਣਗੇ। ਚਲੋ ਠੀਕ ਹੈ ਭਰਾਓ, ਵੀਡੀਓ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਸ਼ੇਅਰ ਕਰ ਦਿਓ। ਚੌਦਾਂ ਮਾਡਲ, ਚੌਦਾਂ ਫੁੱਟਾ ਟਰਾਲਾ ਬਾਈ, ਤੁਹਾਨੂੰ ਜਿੰਮੀ ਬਾਈ ਨੰਬਰ ਬੋਲਿਆ ਹੀ ਹੈ ਤੇ ਉਸ ਤੇ ਸੰਪਰਕ ਕਰ ਲਓ। ਕੀ ਹਾਲ ਆ ਹਰਪ੍ਰੀਤ, ਕਿਵੇਂ ਆ? ਹੋਰ ਠੀਕ ਹੈ? ਕਿਵੇਂ ਸਿਹਤਾਂ? ਬਾਈ ਕੋਲੇ ਛੱਤੀ ਤੀਹ ਜਮਾ ਨਵਿਆਂ ਵਰਗੇ। ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲਦਾ, ਪੰਦਰਾਂ ਮਾਡਲ, ਪੰਜ ਪੰਤਾਲੀ ਰੇਟ ਹੈ। ਹਰਪ੍ਰੀਤ, ਤੇਰਾ ਨੰਬਰ ਬੋਲ ਕੇ ਜਾਈਂ। ਹਰਪ੍ਰੀਤ ਫਿੱਡੇ, ਹਰਪ੍ਰੀਤ ਬਰਾੜ। ਕਿੰਨਾ ਤੇਰਾ ਫੋਨ ਨੰਬਰ?
ਇੱਕ ਛਿਹੱਤਰ ਅਠਾਰਾਂ ਨੌ ਉੱਨੀ, ਅਠਾਰਾਂ ਨੌ ਉੱਨੀ।
ਚੁਰਾਨਵੇਂ ਇੱਕ ਛਿਹੱਤਰ ਅਠਾਰਾਂ ਨੌ ਉੱਨੀ, ਹਰਪ੍ਰੀਤ ਫਿੱਡੇ, ਹਰਪ੍ਰੀਤ ਬਰਾੜ ਫਿੱਡੇ ਬਾਈ ਦਾ ਫੋਨ ਨੰਬਰ ਹੈ। ਛੱਤੀ ਤੀਹ ਬਾਈ ਕੋਲੇ ਸੁਪਰ ਇੱਕ ਹੋਰ ਹੈ, ਬਹੁਤ ਸੋਹਣਾ, ਪੰਦਰਾਂ ਮਾਡਲ, ਪੰਜ ਪੰਤਾਲੀ ਹਜ਼ਾਰ ਰੇਟ ਹੈ। ਬਹੁਤ ਨਵੇਂ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਤਾਂ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਤੁਹਾਡੇ ਤੱਕ ਅਸੀਂ ਹੋਰ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਅੱਜ ਲਈ ਇੱਥੇ ਹੀ ਮਾਫੀ ਮੰਗਦੇ ਹਾਂ, ਧੰਨਵਾਦ। ਆ ਪੰਜਾਹ ਪੰਜਾਹ ਡੀ ਆ ਗਿਆ ਬਾਈ ਦਾ, ਬਾਰਾਂ ਪੰਜਾਬ ਨੰਬਰ ਸੰਗਰੂਰ ਦਾ, ਆਪਣਾ ਨਾਲ ਹੀ ਸੰਪਰਕ ਕਰ ਲਿਓ ਯਾਰ। ਕੀ ਹਾਲ? ਪੌਣੇ ਚਾਰ ਲੱਖ ਦਾ ਟਰੈਕਟਰ ਮਿਲ ਜੂ, ਤਰਵੰਜਾ ਮਾਡਲ, ਕਾਲੇ ਬਾਰਾਂ ਮਾਡਲ, ਪੰਜ ਲੱਖ ਸੱਠ ਹਜ਼ਾਰ। ਆ ਤੇਰਾ ਲਿਆ ਬਾਈ ਦਾ ਨੰਬਰ ਲੈ ਲਓ, ਪੰਜਾਹ ਪੰਜਾਹ ਡੀ ਵਾਲੇ ਦਾ, ਚੁਰਾਨਵੇਂ ਇੱਕ ਸੌ ਛਿਹੱਤਰ
ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇਕਵੰਜਾ।
ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇਕਵੰਜਾ ਤੇ ਫੋਨ ਕਰ ਲਓ ਬਾਈ। ਪੱਚੀ ਗਿਆਰਾਂ ਤਾਂ ਕੋਈ ਹੈ ਨਹੀਂ ਬਾਈ ਜੀ। ਧੰਨਵਾਦ ਆ ਭਰਾ ਜਿਹੜੇ ਜੁੜੇ ਆ ਵੀਡੀਓ ਨੂੰ ਦੇਖਣ ਲਈ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਧੰਨਵਾਦ ਜੀ।